ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਹੜਾ ਤੁਹਾਨੂੰ ਦੋਸਤੋ ਬੁੱਲ ਦਿਖਾਉਣ ਜਾ ਰਹੇ ਹਾਂ, ਨਾਮ ਐਡਮ। ਕੱਲਾ ਨਾਂ ਦਾ ਐਡਮ ਨਹੀਂ ਦੋਸਤੋ, ਜਦੋਂ ਤੁਸੀਂ ਇਹਦੀ ਪ੍ਰੋਜਨੀ ਦੇਖੋਗੇ ਤਾਂ ਤੁਸੀਂ ਵਾਕਿਆ ਹੀ ਕਹੋਗੇ ਕਿ ਵਾਕਿਆ ਐਡਮ ਨੇ ਇਹੋ ਜਿਹੇ ਹੀਰੇ ਤਰਾਸ਼ੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਊਟੀ ਦੇ ਸ਼ੋਅ ਕੰਪੀਟੀਸ਼ਨ ਲੜਿਆ ਕਰਨਗੇ। ਸੋ ਐਡਮ ਦਾ ਦੋਸਤੋ ਬੜੀ ਖੁਸ਼ਖਬਰੀ ਆ ਇਲਾਕਾ ਨਿਵਾਸੀਆਂ ਨੂੰ ਕਿ ਐਡਮ ਦਾ ਸੀਮਨ ਜਿਹੜਾ ਬਣ ਕੇ ਰੈਡੀ ਹੋ ਚੁੱਕਿਆ ਆ। ਬਾਈ ਐਡਮ ਜਿਹੜਾ ਆ ਬਾਈ ਗੁਰਲਾਲ ਜਮਾਲਪੁਰ ਵਾਲੇ ਦੇ ਘਰ ਦੀ ਇੱਕ ਸ਼ਾਨ ਆ। ਸੋ ਐਡਮ ਦੀ ਤੁਹਾਨੂੰ ਹੁਣ ਇਹਦੀ ਮਾਂ ਦੇ ਦਰਸ਼ਨ ਕਰਾਉਣੇ ਆ ਦੋਸਤੋ। ਮਾਂ ਹੈਗੀ ਸੁੰਦਰਾ, ਮਿਲਕ ਰਿਕਾਰਡ 25 ਪਲੱਸ ਆ। ਇੱਕ ਮਹੀਨਾ ਕੱਚੀ ਦੀ ਦੋਸਤੋ ਆ ਵੀਡੀਓ ਆ ਜਿਹੜੀ ਇਸ ਟਾਈਮ ਨੈੱਟ ਉੱਪਰ ਚੱਲ ਰਹੀ ਆ, ਤੁਸੀਂ ਦੇਖ ਰਹੇ ਆ। ਬਹੁਤ ਹੀ ਸੋਹਣੀ ਮੱਝ ਆ। ਹੁਣ ਦੋਸਤੋ ਐਡਮ ਦੀਆਂ ਜ਼ਿਆਦਾਤਰ 70 ਤੋਂ 75% ਕੱਟੀਆਂ ਆਉਂਦੀਆਂ ਆ। ਤੁਸੀਂ ਇਹ ਸਾਹਮਣੇ ਚੈੱਕ ਕਰੋ, ਇਹ ਬਹੁਤ ਹੀ ਚੰਗੀ ਡਾਇਰੈਕਟ ਕ੍ਰੋਸਿੰਗ ਦੀ ਜਿਹੜੀ ਐਡਮ ਦੀ ਕੱਟੀ ਆਈ ਆ। ਇਹਦੀਆਂ ਕੱਟੀਆਂ ਸੌਆਂ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਦੀ ਤਦਾਦ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਲੱਖਾਂ 'ਚ ਹੀ ਵਿਕਿਆ ਕਰਨਗੀਆਂ ਦੋਸਤੋ, ਇਹੋ ਜਿਹਾ ਇਹ ਬੁੱਲ ਆ। ਬਾਕੀ ਐਡਮ ਦੇ ਜੇ ਬਾਪ ਦੀ ਗੱਲ ਕਰੀਏ ਤਾਂ ਬਾਰਡਰ ਬੈਲਟ ਦਾ ਬੁੱਲ ਆ ਦੋਸਤੋ। ਤੇ ਐਡਮ ਦੀ ਤੁਸੀਂ ਦਿੱਖ ਜਿਹੜੀ ਖੜਨੀ ਤੁਸੀਂ ਹੁਣ ਚੈੱਕ ਕਰ ਲਓ। ਤੇ ਜੇ ਕਿਸੇ ਨੇ ਐਡਮ ਲਾਈਵ ਵੀ ਦੇਖਣਾ ਹੋਵੇ ਤਾਂ ਬਾਈ ਗੁਰਲਾਲ ਜਿਹੜਾ ਜਮਾਲਪੁਰ ਵਾਲਾ ਵਾ, ਉਹਦਾ ਜਿਹੜਾ ਮੰਨ ਲਓ ਪਿੰਡ ਆ ਉਹ ਜਮਾਲਪੁਰ ਆ, ਤਹਿਸੀਲ ਇਸ ਨੂੰ ਪੱਟੀ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਦੇ ਜਿਹੜੇ ਨੰਬਰ ਸਕਰੀਨ ਉੱਪਰ ਚੱਲਣਗੇ। ਜੇ ਕਿਸੇ ਮੇਰੇ ਵੀਰ ਨੂੰ ਸੀਮਨ ਦੀ ਲੋੜ ਆ ਤਾਂ ਤੁਸੀਂ ਗੁਰਲਾਲ ਜਮਾਲਪੁਰ ਵਾਲੇ ਵੀਰ ਨਾਲ ਗੱਲਬਾਤ ਕਰਕੇ ਸੀਮਨ ਖਰੀਦ ਸਕਦੇ ਆ। ਬਿਲਕੁਲ ਜਾਇਜ਼ ਰੇਟ ਦੇ ਉੱਪਰ ਸੀਮਨ ਉਪਲਬਧ ਆ। ਤੇ ਜੇ ਕਿਸੇ ਮੇਰੇ ਵੀਰ ਨੂੰ ਇਹਦੇ ਸਾਹਨ ਦੇ ਸੀਮਨ ਚਾਹੀਦੇ ਆ ਤਾਂ ਤੁਸੀਂ ਬਾਈ ਗੁਰਲਾਲ ਜਮਾਲਪੁਰ ਵਾਲੇ ਨਾਲ ਗੱਲ ਕਰ ਸਕਦੇ ਆ। ਸਾਹਨ ਬਹੁਤ ਹੀ ਚੰਗੇ ਹੀਰੇ ਪੈਦਾ ਕਰ ਰਿਹਾ ਦੋਸਤੋ, ਲੇਟ ਨਾ ਹੋ ਜਿਓ, ਸੀਮਨ ਜਲਦੀ ਤੋਂ ਜਲਦੀ ਲੈ ਆਓ ਵੀਰ ਤੋਂ।